ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਵਿਰਾਸਤ ਟੀਵੀ ਲਾਈਵ ਅਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਖਾਲਸਾ ਵੀਰ ਦੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜੋ ਹੁਣ ਚੋਣ ਪ੍ਰਚਾਰ ਹੋ ਰਿਹਾ ਉਸ ਦੇ ਵੱਲੋਂ ਇੱਕ ਖਾਸ ਵੀਡੀਓ ਲੈ ਕੇ ਆਏ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਨੌਜਵਾਨ ਦੇ ਵੱਲੋਂ ਕਿੰਨੇ ਅਨੋਖੇ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਬੱਸ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਵੀ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਈਆਂ ਜਾਣ। ਅਤੇ ਤੁਹਾਡੇ ਕੀ ਵਿਚਾਰ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਿੱਤਣਗੇ ਕਿ ਨਹੀਂ, ਉਹ ਵੀ ਸਾਨੂੰ ਕਮੈਂਟ ਸੈਕਸ਼ਨ ਵਿੱਚ ਦੱਸਿਓ। ਤੇ ਜਿਹੜੇ ਜਿਹੜੇ ਦੋਸਤ Virasat T V live YouTube channel ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ। ਤੁਹਾਨੂੰ ਲੈ ਚੱਲਿਆ ਅਸੀਂ ਇਸ ਪੂਰੀ ਵੀਡੀਓ ਦੇ ਵੱਲ। ਧੰਨਵਾਦ।
ਜੀ ਕੀ ਫਤਿਹ। ਜਿੰਨੇ ਵੀ ਮੇਰੇ ਵੱਡੇ ਵੀਰ, ਬਜ਼ੁਰਗ, ਛੋਟੇ ਵੀਰ, ਭੈਣਾਂ ਇੱਥੇ ਬੈਠੀਆਂ, ਸਿਰਫ ਦੋ ਮਿੰਟ ਮੈਂ ਬੇਨਤੀ ਕਰਨੀ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਧਿਆਨ ਨਾਲ ਆਪਦੇ ਫੋਨ ਫਾਨ ਛੱਡ ਕੇ ਮੇਰੀ ਦੋ ਕੁ ਮਿੰਟ ਧਿਆਨ ਨਾਲ ਗੱਲ ਸੁਣ ਲਵੋ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਆ ਜਿਹੜੇ, ਉਹ ਸ੍ਰੀ ਖਡੂਰ ਸਾਹਿਬ ਤੋਂ ਆਜ਼ਾਦ ਇਲੈਕਸ਼ਨ ਲੜ ਰਹੇ ਨੇ। ਸੋ ਜਿਹੜੀ ਜਿਹੜੀ ਸੰਗਤ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਦੇ ਹਲਕੇ ਤੋਂ ਆ, ਜਿਵੇਂ ਕਿ ਜੀਰਾ, ਮਖੂ, ਤਰਨਤਾਰਨ, ਜੰਡਿਆਲਾ, ਖੇਮਕਰਨ, ਇਹ ਜਿਹੜੇ ਹਲਕੇ ਖਡੂਰ ਸਾਹਿਬ ਦੇ ਵਿੱਚ ਆਉਂਦੇ ਆ, ਸੋ ਆਪ ਜੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਭੈਣੋ ਤੇ ਭਰਾਵੋ, ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ। ਉਹਨਾਂ ਨੇ ਜਿਹੜੀ ਖਾਲਸਾ ਵਹੀਰ ਚਲਾਈ ਸੀ, ਨੌਜਵਾਨੀ ਨੂੰ ਸਿੱਧੇ ਰਾਹ ਤੇ ਪਾਇਆ, ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਹੈ ਤੇ ਆਪਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਹੈ, ਤਾਂ ਕੋਈ ਤਾਂ ਜੋ ਸਿੱਖ ਪੰਥ ਆ ਜਿਹੜਾ ਇਹ ਸਹੀ ਰਾਹ ਤੇ ਚੱਲੇ। ਤੁਸੀਂ ਰੋਜ਼ ਹੀ ਵੇਖਦੇ ਹੋ ਕਿਵੇਂ ਆਪਣੀ ਨੌਜਵਾਨੀ ਦਾ ਘਾਣ ਹੋ ਰਿਹਾ ਹੈ, ਕੋਈ ਫਾਹਾ ਲੈ ਕੇ ਮਰੀ ਜਾਂਦਾ, ਕੋਈ ਚਿੱਟੇ ਨਾਲ ਮਰੀ ਜਾਂਦਾ। ਸੋ ਵੀਰੋ, ਆਪਣਾ ਇਤਿਹਾਸ ਪਛਾਣੋ। ਆਪਾਂ ਉਹ ਆ ਜਿਹਨੇ ਸਵਾ ਲੱਖ ਨਾਲ ਇੱਕ ਲੜਾਇਆ ਸੀ, ਆਪਾਂ ਗੁਰੂ ਗੋਬਿੰਦ।
ਵਿਰਸਾ ਸਿੰਘ ਵਲਟੋਹਾ ਨੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਚੈਲੰਜ ਕੀਤਾ ਵੀ ਆਪਾਂ ਮੁੱਦਿਆਂ ਦੇ ਉੱਤੇ ਬਹਿਸ ਕਰਨੀ ਹੈ, ਜੇ ਮੈਂ ਮੁੱਦਿਆਂ ਤੋਂ ਭਟਕ ਗਿਆ, ਜੇ ਮੈਂ ਹਾਰ ਗਿਆ ਤਾਂ ਮੈਂ ਮੈਦਾਨ ਛੱਡ ਦੂੰਗਾ।
ਵਿਰਸਾ ਸਿੰਘ ਵਲਟੋਹਾ ਨੂੰ ਖੁੱਲ੍ਹਾ ਚੈਲੰਜ ਆ, ਖੁੱਲ੍ਹਾ ਚੈਲੰਜ ਆ ਉਹਨੂੰ ਮੰਦਬੁੱਧੀ ਬੰਦੇ ਨੂੰ ਕਿ ਤੂੰ ਆਪਦਾ ਥਾਂ ਜਗ੍ਹਾ ਤੇਰੀ ਹੋ, ਟਾਈਮ ਤੇਰਾ ਹੋ, ਮੀਡੀਆ ਤੇਰਾ ਹੋ, ਜਿੱਥੇ ਕਹੇਗਾ ਤੇਰੇ ਬਾਹਰ ਮੂਹਰੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਆਪਾਂ ਕਰ ਸਕਦੇ, ਸਾਰੇ ਮੀਡੀਆ ਨੂੰ ਕਹੋ। ਆਪਣਾ ਖੁੱਲ੍ਹਾ ਚੈਲੰਜ ਹੈ ਵਿਰਸਾ ਸਿੰਘ ਵਲਟੋਹਾ ਨੂੰ, ਆਪਾਂ ਉਹਦਾ ਚੈਲੰਜ ਕਬੂਲ ਕਰਦੇ ਹਾਂ, ਜਿੱਥੇ ਕਹੂਗਾ ਆਪਾਂ ਉੱਥੇ ਜਾਵਾਂਗੇ। ਅੱਜ ਮੈਂ ਸੁਣ ਰਿਹਾ ਸੀ ਤੁਸੀਂ ਜਿਹੜੀ ਗੱਲ ਕੀਤੀ, ਮੈਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਜਾਂ ਕਿਸੇ ਚੈਨਲ ਤੇ ਉਹ ਬੋਲ ਰਿਹਾ ਹੈ। ਤੇ ਆਪਾਂ ਹੁਣ ਤੁਸੀਂ ਇੱਥੋਂ ਦੇਖੋ ਨਾ, ਹੁਣ ਮਖੌਟਾ ਦੇਖੋ ਇਹਨਾਂ ਦਾ, ਪੰਥਕ ਮਖੌਟਾ ਨੰਗਾ ਹੋ ਰਿਹਾ ਨਾ। ਉੱਥੇ ਤਾਂ ਕਹਿੰਦੇ ਆ ਕਿ ਅਸੀਂ ਪੰਥਕ ਲੋਕ ਨੇ ਜੀ, ਅਸੀਂ ਪੰਥਕ ਲੋਕ ਹਾਂ ਜੀ, ਤੇ ਤੁਸੀਂ ਉਸ ਪਰਿਵਾਰ ਦੇ ਖਿਲਾਫ ਹੀ ਉਸ ਮਾਂ-ਬਾਪ ਨੂੰ ਕਹਿ ਰਹੇ ਹੋ ਜਿਹੜੇ ਡੇਢ ਸਾਲ ਤੋਂ ਆਪਦੇ ਬੱਚੇ ਦਾ ਮੂੰਹ ਦੇਖਣ ਨੂੰ ਤਰਸੇ ਪਏ ਆ, ਜਿਨ੍ਹਾਂ ਦੇ ਬੱਚਿਆਂ ਤੇ ਬਿਨਾਂ ਗੱਲ ਤੋਂ ਐਨਐਸਏ ਲਾਤੀ, ਉਹਨਾਂ ਮਾਪਿਆਂ ਨੂੰ ਭਿੜਦੇ ਪਏ ਹੋ ਤੁਸੀਂ। ਤੁਹਾਨੂੰ ਤਾਂ ਚੋਣ ਲੜਨੀ ਹੀ ਨਹੀਂ ਚਾਹੀਦੀ ਸੀ। ਅਕਾਲੀ ਦਲ ਨੂੰ ਉੱਥੋਂ ਸੀਟ ਛੱਡ ਦੇਣੀ ਚਾਹੀਦੀ ਸੀ ਤਾਂ ਕਿ ਲੋਕਾਂ ਦੀ ਹਮਦਰਦੀ ਹੋਰਾਂ ਸੀਟਾਂ ਤੋਂ ਮਿਲ ਜਾਂਦੀ। ਇਹਨਾਂ ਨੇ ਸਭ ਤੋਂ ਵੱਡਾ ਡਕੈਤ ਉੱਥੋਂ ਖੜਾ ਕਰਤਾ ਤੇ ਜਿਹੜਾ ਅੱਜ ਨਫ਼ਰਤ ਵੰਡ ਰਿਹਾ ਹੈ।
ਤੁਸੀਂ ਉਹਨਾਂ ਦੇ ਪਰਿਵਾਰ ਨਾਲ ਖੜਨ ਦੀ ਬਜਾਏ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਤਕਲੀਫਾਂ ਦੇ ਰਹੇ ਹੋ। ਕਿੰਨੇ ਦਿਨਾਂ ਦਾ ਉੱਥੇ ਮੋਰਚਾ ਲਾਈ ਬੈਠਾ ਸੀ ਪਰਿਵਾਰ, ਇਹਨਾਂ ਚੋਂ ਅਕਾਲੀਆਂ ਚੋਂ ਕੋਈ ਇੱਕ ਵੀ ਗਿਆ? ਅਸੀਂ ਉਸ ਮੋਰਚੇ 'ਚ ਵੀ ਹਾਜ਼ਰ।
ਜੀ ਕੀ ਫਤਿਹ। ਜਿੰਨੇ ਵੀ ਮੇਰੇ ਵੱਡੇ ਵੀਰ, ਬਜ਼ੁਰਗ, ਛੋਟੇ ਵੀਰ, ਭੈਣਾਂ ਇੱਥੇ ਬੈਠੀਆਂ, ਸਿਰਫ ਦੋ ਮਿੰਟ ਮੈਂ ਬੇਨਤੀ ਕਰਨੀ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਧਿਆਨ ਨਾਲ ਆਪਦੇ ਫੋਨ ਫਾਨ ਛੱਡ ਕੇ ਮੇਰੀ ਦੋ ਕੁ ਮਿੰਟ ਧਿਆਨ ਨਾਲ ਗੱਲ ਸੁਣ ਲਵੋ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਆ ਜਿਹੜੇ, ਉਹ ਸ੍ਰੀ ਖਡੂਰ ਸਾਹਿਬ ਤੋਂ ਆਜ਼ਾਦ ਇਲੈਕਸ਼ਨ ਲੜ ਰਹੇ ਨੇ। ਸੋ ਜਿਹੜੀ ਜਿਹੜੀ ਸੰਗਤ ਖਡੂਰ ਸਾਹਿਬ ਤੋਂ ਖਡੂਰ ਸਾਹਿਬ ਦੇ ਹਲਕੇ ਤੋਂ ਆ, ਜਿਵੇਂ ਕਿ ਜੀਰਾ, ਮਖੂ, ਤਰਨਤਾਰਨ, ਜੰਡਿਆਲਾ, ਖੇਮਕਰਨ, ਇਹ ਜਿਹੜੇ ਹਲਕੇ ਖਡੂਰ ਸਾਹਿਬ ਦੇ ਵਿੱਚ ਆਉਂਦੇ ਆ, ਸੋ ਆਪ ਜੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਭੈਣੋ ਤੇ ਭਰਾਵੋ, ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ। ਉਹਨਾਂ ਨੇ ਜਿਹੜੀ ਖਾਲਸਾ ਵਹੀਰ ਚਲਾਈ ਸੀ, ਨੌਜਵਾਨੀ ਨੂੰ ਸਿੱਧੇ ਰਾਹ ਤੇ ਪਾਇਆ। ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਹੈ ਤੇ ਆਪਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਹੈ, ਤਾਂ ਕੋਈ ਤਾਂ ਜੋ ਸਿੱਖ ਪੰਥ ਆ ਜਿਹੜਾ ਇਹ ਸਹੀ ਰਾਹ ਤੇ ਚੱਲੇ। ਤੁਸੀਂ ਰੋਜ਼ ਹੀ ਵੇਖਦੇ ਹੋ ਕਿਵੇਂ ਆਪਣੀ ਨੌਜਵਾਨੀ ਦਾ ਘਾਣ ਹੋ ਰਿਹਾ ਹੈ, ਕੋਈ ਫਾਹਾ ਲੈ ਕੇ ਮਰੀ ਜਾਂਦਾ, ਕੋਈ ਚਿੱਟੇ ਨਾਲ ਮਰੀ ਜਾਂਦਾ। ਸੋ ਵੀਰੋ, ਆਪਣਾ ਇਤਿਹਾਸ ਪਛਾਨੋ। ਆਪਾਂ ਉਹ ਆ ਜਿਹਨੇ ਸਵਾ ਲੱਖ ਨਾਲ ਇੱਕ ਲੜਾਇਆ ਸੀ। ਆਪਾਂ ਗੁਰੂ ਗੋਬਿੰਦ ਜੀ ਕੀ ਫਤਿਹ। ਜਿੰਨੇ ਵੀ ਮੇਰੇ ਵੱਡੇ ਵੀਰ, ਬਜ਼ੁਰਗ, ਛੋਟੇ ਵੀਰ, ਭੈਣਾਂ ਇੱਥੇ ਬੈਠੀਆਂ, ਸਿਰਫ ਦੋ ਮਿੰਟ ਮੈਂ ਬੇਨਤੀ ਕਰਨੀ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਧਿਆਨ ਨਾਲ ਆਪਦੇ ਫੋਨ ਫਾਨ ਛੱਡ ਕੇ ਮੇਰੀ ਦੋ ਕੁ ਮਿੰਟ ਧਿਆਨ ਨਾਲ ਗੱਲ ਸੁਣ ਲਵੋ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਆ ਜਿਹੜੇ, ਉਹ ਸ੍ਰੀ ਖਡੂਰ ਸਾਹਿਬ ਤੋਂ ਆਜ਼ਾਦ ਇਲੈਕਸ਼ਨ ਲੜ ਰਹੇ ਨੇ। ਸੋ ਜਿਹੜੀ ਜਿਹੜੀ ਸੰਗਤ ਖਡੂਰ ਸਾਹਿਬ ਤੋਂ ਖਡੂਰ ਸਾਹਿਬ ਦੇ ਹਲਕੇ ਤੋਂ ਆ, ਜਿਵੇਂ ਕਿ ਜੀਰਾ, ਮਖੂ, ਤਰਨਤਾਰਨ, ਜੰਡਿਆਲਾ, ਖੇਮਕਰਨ, ਇਹ ਜਿਹੜੇ ਹਲਕੇ ਖਡੂਰ ਸਾਹਿਬ ਦੇ ਵਿੱਚ ਆਉਂਦੇ ਆ, ਸੋ ਆਪ ਜੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਭੈਣੋ ਤੇ ਭਰਾਵੋ, ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ। ਉਹਨਾਂ ਨੇ ਜਿਹੜੀ ਖਾਲਸਾ ਵਹੀਰ ਚਲਾਈ ਸੀ, ਨੌਜਵਾਨੀ ਨੂੰ ਸਿੱਧੇ ਰਾਹ ਤੇ ਪਾਇਆ। ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਹੈ ਤੇ ਆਪਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਹੈ, ਤਾਂ ਕੋਈ ਤਾਂ ਜੋ ਸਿੱਖ ਪੰਥ ਆ ਜਿਹੜਾ ਇਹ ਸਹੀ ਰਾਹ ਤੇ ਚੱਲੇ। ਤੁਸੀਂ ਰੋਜ਼ ਹੀ ਵੇਖਦੇ ਹੋ ਕਿਵੇਂ ਆਪਣੀ ਨੌਜਵਾਨੀ ਦਾ ਘਾਣ ਹੋ ਰਿਹਾ ਹੈ, ਕੋਈ ਫਾਹਾ ਲੈ ਕੇ ਮਰੀ ਜਾਂਦਾ, ਕੋਈ ਚਿੱਟੇ ਨਾਲ ਮਰੀ ਜਾਂਦਾ। ਸੋ ਵੀਰੋ, ਆਪਣਾ ਇਤਿਹਾਸ ਪਛਾਨੋ। ਆਪਾਂ ਉਹ ਆ ਜਿਹਨੇ ਸਵਾ ਲੱਖ ਨਾਲ ਇੱਕ ਲੜਾਇਆ ਸੀ। ਆਪਾਂ ਗੁਰੂ ਗੋਬਿੰਦ।